ਦੇ ਸੀ ਸਾਹਿਬ ਇਸ ਤਰ੍ਹਾਂ ਮੈਂ ਆਪਣੇ ਏਰੀਏ ਕਾਨੂੰ ਆਣ ਦੇ ਕਲਦੀਆ ਅਸੈਂਬਲੀ ਆ ਫਤੂ ਬਰਕਤ ਪਿੰਡੇ ਚ ਜੀ ਸਰ ਪਿਛਲੇ ਸਾਲ ਵੀ ਇਸੇ ਜਗ੍ਹਾ ਤੋਂ ਹੀ ਬੰਦ ਟੁੱਟਿਆ ਸੀ ਜੀ ਸਰ ਕੋਈ ਰਿਪੇਅਰ ਇਰੀਗੇਸ਼ਨ ਮਹਿਕਮੇ ਨੇ ਨਹੀਂ ਕੀਤੀ ਇਨ ਸਪਾਈਟ ਆਫ ði ਫੈਕਟ ਕਿ ਅਸੈਂਬਲੀ ਦੇ ਵਿੱਚ ਇਰੀਗੇਸ਼ਨ ਮਿਨਿਸਟਰ ਨੇ ਸਾਨੂੰ ਇਹ ਬਿਆਨ ਦਿੱਤਾ ਕਿ 8000 ਕਿਲੋਮੀਟਰ ਇੰਟਰਨਲ ਡਰੇਨਸ ਪੰਜਾਬ ਦੀਆਂ ਸਾਰੀਆਂ ਮਸ਼ੀਨਾਂ ਨੇ ਸਾਫ਼ ਕੀਤੀਆਂ ਤੇ 74 ਜਗ੍ਹਾ ਤੋਂ ਬੰਨ ਅਸੀਂ ਮਜ਼ਬੂਤ ਕੀਤੇ ਆ ਤੁਸੀਂ ਵੇਖੋ ਇੱਥੇ ਕੋਈ ਸਾਰੇ ਹੀ ਪਿੰਡ ਦੇ ਲੋਕਾਂ ਨੇ ਆਪਣੇ ਕੋਗਰਾਈ ਜੇਬ ਚੋਂ ਪਾ ਕੇ ਇੱਥੇ ਕੰਮ ਕਰ ਰਹੇ ਨੇ ਪਿਛਲੇ ਸਾਲ ਵੀ ਸੇਮ ਸਿਚੁਏਸ਼ਨ ਹੋਈ ਮੈਂ ਆਇਆ ਤੇ ਬੰਦੇ ਪਹੁੰਚੇ ਜੀ ਹੁਣ ਜਦੋਂ ਪਤਾ ਲੱਗਾ ਮੈਂ ਆਣਾ ਕਿਉਂਕਿ ਮੇਰਾ ਐਡਵਾਂਸ ਸਿਕਿਉਰਿਟੀ ਦਾ ਆ ਜਾਂਦਾ ਹੈ ਗਵਰਨਮੈਂਟ ਰੋਤਲਾ ਕੱਲ ਹੁਣ ਆ ਬੋਰੇ ਲੈ ਕੇ ਕੋਈ ਵਿਭਾਗ ਦੇ ਬੰਦੇ ਆਏ ਨੇ ਸਭ ਚੈੱਕ ਕਰ ਲੈਣਾ ਬਿਕੋਜ਼ ਇਨਸਟਰਕਸ਼ਨਸ ਤੇ ਇਹ ਵੀ ਨਾਲ ਇਹ ਵੀ ਨਾ ਲਗਾਤਾਰ ਬੰਦੇ ਉੱਪਰ ਸਰਵੇਲੈਂਸ ਰੱਖਣੀ ਜਿੰਨੀ ਵੀ ਕਮੀ ਬੇਸ਼ੱਕ ਲਾ ਲਾ ਮੈਂ ਮੈਂ ਤੁਹਾਨੂੰ ਫੋਟੋਆਂ ਘੱਲਣਾ ਜੀ ਮੌਕੇ ਦੀ ਐਂਡ ਕੋਈ ਬੰਦਾ ਤੁਸੀਂ ਵੇਖੋ ਅਫਸੋਸ ਦੀ ਗੱਲ ਕੀ ਹੈ ਪਿਛਲੇ ਸਾਲ ਵੀ ਇੱਥੋਂ ਹੀ ਬੰਦ ਟੁੱਟਿਆ ਜੀ ਐਂਡ ਵਾਰਨਿੰਗ ਦੇਣ ਤੇ ਮੈਂ ਜਦੋਂ ਅਸੈਂਬਲੀ ਸਵਾਲ ਕੀਤਾ ਕਿ ਜੀ ਪਿਛਲੇ ਸਾਲ ਸਾਰਾ ਪੰਜਾਬ ਡੁੱਬ ਗਿਆ ਸੀ ਗੋਇਲ ਸਾਹਿਬ ਐਤਕੀ ਕੋਈ ਤਿਆਰੀ ਹੈ ਆਹ ਗੱਲ ਉਹਨਾਂ ਮੈਨੂੰ ਕਹੀ ਦੀ ਅਸੀਂ 250 ਕਰੋੜ ਰੁਪਇਆ ਖਰਚਿਆ ਬਾਜੋ ਸਾਹਿਬ ਐਤ ਕਿ ਬਿਲਕੁਲ ਕਿਤੇ ਕੋਈ ਪ੍ਰੋਬਲਮ ਨਹੀਂ ਆਦੀ ਆ ਫਿਰ ਵੇਖੋ ਹੋਈ ਹਾਲੇ ਤੁਸੀਂ ਦੇ ਪਾਰ ਤੇ ਪਿੰਡ ਤੇ ਸਾਰੇ ਵਿਚਾਰੇ ਡੋਬੀ ਗਏ ਨੇ ਜੀ ਪਿੰਡ ਮੀਨਜ਼ ਉੱਥੇ ਵਸੋ ਘਾਟੇ ਜ਼ਮੀਨਾਂ ਸਾਰਿਆਂ ਦੀਆਂ ਫਸਲਾਂ ਹੈ ਨੇ ਜ਼ਮੀਨਾਂ ਜ਼ਮੀਨਾਂ ਉੱਥੇ ਹੈ ਨੇ ਇੱਥੇ ਸਾਡੀ ਲਕਲੀ ਇੱਕੋ ਗੱਲ ਦਾ ਸਾਡਾ ਬਚਾਏਗੇ ਬਹੁਤੇ ਉੱਥੇ ਡੇਰਾ ਇੱਕ ਅੱਧਾ ਕਾਂਟ ਹੈ ਹਾਂਜੀ ਬਈ ਬੇਸਿਕ ਪਿੰਡ ਹੈ ਆਬਾਦੀ ਸਾਡੀ ਤੁਸੀਂ ਦੇ ਅੰਦਰ ਹੈ ਤੋ ਇਹ ਇਹਦਾ ਹੁਣ ਕੋਈ ਨਾ ਕੁਝ ਕਾਈਂਡਲੀ ਕਰੋ ਜੀ ਉਹਨੇ ਗਰੀਬ ਆਦਮੀ ਚਲੋ ਅਸੀਂ ਵੀ ਆਪਣੀ ਜੇਬ ਚੋਂ ਜੋ ਮਦਦ ਹੋ ਸਕਦਾ ਮੈਂ ਤੇ ਕਰਨੀ ਕਰਨੀ ਹੈ ਮੇਰੀ ਹਾਂਜੀ ਸ਼ਾਇਦ ਬਿਲਕੁਲ ਵਧੀਆ ਰਹੇ ਤਾਂ ਮੈਂ ਸਰ ਇਮੀਡੀਏਟਲੀ ਟੀਮ ਆਤੋਂ ਜਿਹੜੀ ਇਰੀਗੇਸ਼ਨ ਦੀ ਹੈ ਜਿਨ੍ਹਾਂ ਦੀ ਡਿਊਟੀ ਹੈ ਜਿਹੜਾ ਨੂੰ ਪੈਸੇ ਐ ਮੇਰੇ ਜੀ ਸਾਹਿਬ ਇੱਕ ਰਿਕੁਐਸਟ ਹੈ ਕੋਈ ਸੀਨੀਅਰ ਬੰਦਾ ਵੇਖੋ ਐਸਟੀਓ ਨਾਲ ਗੱਲ ਹੈ ਸਾਡੇ ਇੱਕ ਸਾਥੀ ਨੇ ਸਾਹਿਬ ਸ਼ਾਮ ਸਿੰਘ ਡਾਕਟਰ ਸਾਹਿਬ ਉਹਨਾਂ ਨਾਲ ਗੱਲ ਕੀਤੀ ਕਹਿੰਦਾ ਜੀ ਮੈਂ ਬੰਦੇ ਇਕੱਲੇ ਲੇਬਰ ਦੇ ਬੰਦੇ ਆ ਜਾ ਕੇ ਬੋਰੀਆਂ ਭਰ ਰਹੇ ਨੇ ਉਹ ਵੀ ਅੱਜ ਆਏ ਨੇ ਨੋਇੰਗ ਫੁਲੀ ਵੈਲਕਮ ਹੈ ਆਣਾ ਜੀ ਬਸ ਆਹੀ ਕੰਮ ਕਰਦੇ ਪਤਾ ਨਹੀਂ ਹੁਣ ਦੱਸੋ ਇਹ ਤੇ ਕੀ ਚੱਲ ਗਿਆ ਇਸ ਕਰ ਮੈਂ ਸਰ ਰੈਕਸ਼ਨ ਨੂੰ ਆਪ ਕਰਨਾ ਚਾਹੀਦਾ ਅੱਛਾ ਦੂਜੀ ਤੁਹਾਨੂੰ ਇੱਕ ਮੈਂ ਰਿਪੋਰਟ ਕਰਨੀ ਸੀ April ਦੇ ਵਿੱਚ ਮਸ਼ੀਨਾਂ ਆਈਆਂ ਨੇ ਡਰੇਨਾ ਦੀ ਸਫਾਈ ਵਾਸਤੇ ਨੀਰੀ ਫੋਟੋ ਖਿੱਚ ਕੇ ਵਾਪਸ ਧਰ ਗਈ ਮੈਂ ਇਮਾਨਦਾਰੀ ਨਾਲ ਚਾਹਾਂਗਾ ਵੇਖੋ ਲੋਕਾਂ ਦਾ ਪੈਸਾ ਖਰਚ ਹੋਇਆ ਜੀ ਇਹ ਕਾਈਂਡਲੀ ਜੇ ਇਨਵੈਸਟੀਗੇਸ਼ਨ ਕਰਾਈ ਦੇ ਕੇ ਡਰੇਨਾ ਘੜੀਏ ਸਾਫ ਕੀਤੀ ਆਓ ਤੁਸੀਂ ਟਾਈਮ ਕੱਢੋ ਮੈਂ ਤੇ ਤੁਸੀਂ ਇਕੱਠੇ ਚੱਲਿਆ ਸਾਰੇ ਇਹਦੀਆਂ ਇਹਦੇ ਮੌਜਨਾ ਕਰੀਏ ਡਰੇਨਾਂ ਦਾ ਜੀ ਡਰੇਨ ਤੇ ਕੁਛ ਆਪ ਵੀ ਨਹੀਂ ਕੀਤੀ ਸੀ ਇਹਨਾਂ ਨੇ ਠੀਕ ਹੈ ਸਰ ਇਹ ਪਲੀਜ਼ ਜੀ ਸਭ ਤੁਸੀਂ ਬੜੇ ਅੱਛੇ ਅਫਸਰ ਹੋ ਮੈਂ ਚਾਹਾਂਗਾ ਕਿ ਤੁਸੀਂ ਪ੍ਰੋਐਕਟਿਵ ਰੋਲ ਕਰੋ ਜੀ ਹਰ ਵਾਰ ਕਿਸਾਨ ਡੁੱਬਦਾ ਜੀ ਹਜ਼ਾਰਾਂ ਏਕੜਾਂ ਫਸਲਾਂ ਜਿਹੜੀਆਂ ਨੇ ਕਮਾਦ ਖੜੇ ਨੇ ਝੋਨੇ ਤੇ ਚਲੋ ਘਟ ਸਾਡੇ ਉਰਲੇ ਹੱਥ ਲਾਉਂਦੇ ਦੇ ਪਰਲੇ ਬਾਅਦ ਤੇ ਜ਼ਿਆਦਾ ਕਮਾਦ ਤੇ ਪਪੂਲਰ ਲੱਗਾ ਹੈ ਬਹੁਤ ਭਾਰੀ ਨੁਕਸਾਨ ਹੋਣਾ 2-2 3-3 ਹਫ਼ਤੇ ਆ ਪਾਣੀ ਖਲੋਤਾ ਰਹਿਣਾ ਆ ਹੁਣ ਰਾਤ ਦਾ ਪਾਣੀ 2 ਫੁੱਟ ਨੀਵਾ ਹੋਇਆ ਜੀ ਇਹਦਾ ਕੋਈ ਰੀਜ਼ਨ ਕੀ ਹੈ ਜੀ ਤੁਸੀਂ ਤੇ ਆਪ ਜਾਣਦੇ ਹੋ ساری ਗੱਲ ਕਿਹੜਾ ਸਰ ਇੱਥੇ ਤੁਸੀਂ ਤੇ ਹੁਣ ਪਾਣੀ 2 ਫੁੱਟ ਘਟਿਆ ਜੀ ਪਾਣੀ ਪਿੱਛੋਂ ਜਿਉਂ-ਜਿਉਂ ਜਿਸ ਵਾਂ ਪਿੱਛੋਂ ਰਿਲੀਜ਼ਸ ਨੇ ਜਿਉਂ ਘਟਦੀ ਆ ਫਿਰ ਉਹਨਾ ਕੜਕ ਪੈਂਦਾ ਜਿਉ ਚੱਕੀ ਨਾਲਾ ਜੀ ਚੜ੍ਹ ਜੇ ਫਿਰ ਪਾਣੀ ਵਧ ਜਾਂਦਾ ਅੱਛਾ ਜੀ ਖੱਡਾ ਅਨ ਕੰਟਰੋਲਡ ਖੱਡਾ ਨਹੀਂ ਪਾਣੀ ਟੰਡ ਜਿਹਦੇ ਜੀ ਪਾਣੀ ਘਟ ਜਾਂਦਾ ਸਰ ਬਾਰਸ਼ਾਂ ਬੰਦ ਹੋ ਜਾਂਦੀਆਂ ਨਾ ਸਰ ਉੱਪਰ ਇਸ ਕੱਟ ਪਾਣੀ ਨਹੀਂ ਹੋਇਆ ਅੱਛਾ ਅੱਛਾ ਚਲੋ ਇਹਦੇ ਨਾਲ ਥੋੜੀ-ਬੋਟੀ ਰਾਹਤ ਆਈ ਪਰ ਨੁਕਸਾਨ ਕੋਈ ਇਹ ਮੈਨੂੰ ਦੱਸੋ ਕਦੋਂ ਅਸੀਂ ਇਹਨਾਂ ਦੇ ਕੋਈ ਗਰਦੌਰੀਆ ਦਾ ਕਦੋਂ ਕੀ ਕਰਨ ਦਾ ਗਵਰਨਮੈਂਟ ਪਾਣੀ ਉਤਰਿਆ ਜਾ ਸਰ ਫੇਰੀ ਇਹਦਾ ਕੋਈ ਗਰਦੌਰੀ ਕਰ ਪਾਉਂਗਾ ਜੀ ਮਿਸਟਰ ਸਾਹਿਬ ਨੇ ਤਾਂ ਕਿਹਾ ਸੀ ਯਾਰ ਅਸੀਂ ਰਿਲੀਫ ਪਹਿਲੇ ਕੱਲ ਦਾਂਗੇ ਗਰਦੌਰੀਆਂ ਬਾਅਦ ਹੋ ਜਾਣਗੀਆਂ ਵੇਖੋ ਕੋਈ ਨਾ ਕੁਝ مالی ਮਦਦ ਦੀ ਕੋਈ ਥੋੜੀ-ਬੋਟੀ ਕੱਲ ਸਕਣੇ ਹਾਂ ਹਾਂਜੀ ਕਰਿਓ ਕੋਸ਼ਿਸ਼ ਥੈਂਕ ਯੂ